ਸ਼ਹਿਰ ਲੁਧਿਆਣਾ, ਜਿੱਥੇ ਚੋਰਾਂ ਦਾ ਇੰਨਾ ਆਤੰਕ ਹੈ, ਲੋਕਾਂ ਦਾ ਜੀਣਾ ਦੁਸ਼ਵਾਰ ਹੋ ਚੁੱਕਿਆ ਹੈ। ਲੋਕਾਂ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ। ਰੋਜ਼ਾਨਾ ਹੀ ਚੋਰੀ ਦੀਆਂ ਘਟਨਾ ਵਾਪਰ ਰਹੀਆਂ ਹਨ, ਪਰ ਪੁਲਿਸ ਦੇ ਹੱਥ ਖਾਲੀ ਦੇ ਖਾਲੀ। ਇੱਕ ਵਾਰਦਾਤ ਲੁਧਿਆਣਾ ਵਿਖੇ ਹੋਈ। ਇੱਕ ਵਾਰਦਾਤ ਇੱਕ ਮਨੀ ਐਕਸਚੇਂਜ ਤੋਂ ਚੋਰਾਂ ਵੱਲੋਂ ਲੱਖਾਂ ਰੁਪਏ ਲੁੱਟ ਕੇ ਲੈ ਗਏ। ਦੂਜੀ ਵਾਰਦਾਤ ਇੱਕ ਜੁਐਲਰ ਦੀ ਦੁਕਾਨ ਤੋਂ ਚਾਂਦੀ ਦੇ ਕੀਮਤੀ ਜਵਾਹਰਾਤ ਸ਼ੀਸ਼ਾ ਤੋੜ ਕੇ ਲੈ ਗਏ।
ਇਹ ਚੋਰੀ ਹੋਈ ਹੈ ਜੀ 3 ਕੁ ਵਜੇ ਸ਼ਾਮ ਨੂੰ, 3 ਕੁ ਵਜੇ ਹੋਈ।
ਕਿਸ ਚੀਜ਼ ਦੀ ਦੁਕਾਨ ਹੈ?
ਇਹ ਸੁਨਿਆਰੇ ਦੀ ਦੁਕਾਨ ਹੈ।
ਕੀ ਕੀ ਚੋਰੀ ਕਰਕੇ ਲੈ ਗਏ?
ਇਹ ਲੈ ਗਏ ਜੀ 10-15 ਬ੍ਰੈਸਲੇਟਾਂ ਲੈ ਗਏ ਆ ਤੇ 8-10 ਚੈਨਾਂ ਲੈ ਗਏ ਨੇ ਤੇ ਨਾਲ ਰੱਖੜੀਆਂ ਸੀ ਫੈਂਸੀ।
ਕੋਈ ਸ਼ੱਕ ਹੈਗਾ ਜੀ ਕਿਸੇ ਤੇ?
ਨਹੀਂ, ਸ਼ੱਕ ਤਾਂ ਕੋਈ ਨਹੀਂ ਹੈਗਾ ਜੀ।
ਕੋਈ ਸੀਸੀਟੀਵੀ?
ਸੀਸੀਟੀ ਕੈਮਰੇ 'ਚ ਆਈ ਹੈ ਫੋਟੋ ਦੀ। ਸਪਲੈਂਡਰ ਸਿਲਵਰ ਰੰਗ ਦਾ ਮੋਟਰਸਾਈਕਲ ਹੈ।
ਕਿਸ ਤਰ੍ਹਾਂ ਪਤਾ ਲੱਗਿਆ ਕਿ ਉਹੀ ਬੰਦਾ ਹੋ ਸਕਦਾ?
ਇਹ ਉਹਦੀ ਫੋਟੋ ਆਈ ਜੀ, ਬਿਲਕੁਲ ਸੇਮ ਸਮਾਨ ਚੱਕਦੇ ਦੀ ਫੋਟੋ ਵਿੱਚ ਆਈ ਉਹਦੀ।
ਇਹ ਬੰਦਾ ਪਹਿਲਾਂ ਵੀ ਆਇਆ ਸੀ ਤੇ ਪਹਿਲੀ ਵਾਰੀ ਆਇਆ ਜੀ?
ਨਹੀਂ ਜੀ, ਪਹਿਲੀ ਵਾਰੀ ਦੇਖਿਆ ਗਿਆ ਜੀ।
ਤੇ ਸ਼ਿੰਗਾਰ ਚੌਂਕੀ ਕੁਛ ਹੀ ਦੂਰੀ ਤੇ ਹੈਗੀ, ਫੇਰ ਵੀ ਨਹੀਂ ਉਹਨਾਂ ਨੂੰ ਡਰ ਹੈ?
ਨਹੀਂ, ਸ਼ਿੰਗਾਰ ਚੌਂਕੀ ਦਾ ਤਾਂ ਅਜੇ ਨਹੀਂ ਇਹ ਡਰ ਕੋਈ ਦਿਸਦਾ ਹੀ ਨਹੀਂ ਪਿਆ ਜੀ। ਸ਼ਿੰਗਾਰ ਚੌਂਕੀ ਦੇ ਨਾਲ ਵੀ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਹੋਰ ਚੋਰੀ ਹੋਈ ਹੈ ਜੀ।
ਕਿਹੜੀ ਦੁਕਾਨ ਆ?
ਉਹ ਮਨੀ ਚੇਂਜਰ ਦੀ ਦੁਕਾਨ ਹੈ।
ਕਿੰਨੇ ਦੀ ਚੋਰੀ ਉੱਥੇ, ਆਈਡੀਆ ਹੈਗਾ?
ਉੱਥੋਂ ਵੀ 1.5 ਲੱਖ ਰੁਪਏ ਲੈ ਗਏ ਆ ਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਤੁਹਾਡੀ ਗੱਲ ਹੈ।
ਸਾਡਾ 80-90 ਹਜ਼ਾਰ ਰੁਪਏ ਦਾ ਹੋਇਆ।
ਕੱਲੀ ਚਾਂਦੀ, ਸੋਨਾ?
ਹਾਂਜੀ, ਚਾਂਦੀ ਹੋਈ।
ਸੋਨਾ ਤਾਂ ਨਹੀਂ ਸੀ ਦੁਕਾਨ 'ਚ?
ਨਹੀਂ ਜੀ, ਸੋਨਾ ਨਹੀਂ।
ਕੀ ਮੰਗ ਹੈਗੀ ਹੈ?
ਮੰਗ ਇਹੀ ਹੈ, ਇਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਮਾਲ ਮੂਲ ਦਵਾਇਆ ਜਾਵੇ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਪ੍ਰਸ਼ਾਸਨ ਨਾਲ ਪਹਿਲਾਂ ਹੋਈ ਸੀ ਗੱਲ, ਹੁਣ ਰਿਪੋਰਟ ਲਿਖਾਤੀ ਹੋਈ ਹੈ। ਅਜੇ ਸ਼ਿੰਗਾਰ ਚੌਂਕੀ ਚੋਂ ਨਹੀਂ ਆਏ ਬੰਦੇ, ਬਾਕੀ ਆ ਜਾਣਗੇ।
ਅੱਛਾ,
ਹੁਣ ਕਹਿੰਦੇ ਆ ਕਿ ਐਸਐਚਓ ਸਾਹਿਬ ਆ ਰਹੇ ਨੇ।
ਕਿਹੜੀ ਜਗ੍ਹਾ ਰਿਪੋਰਟ ਲਿਖਾਈ ਹੈ?
ਸ਼ਿੰਗਾਰ ਚੌਂਕੀ 'ਚ ਵੀ ਲਿਖਾਈ ਹੈ, 3 ਨੰਬਰ ਥਾਣੇ ਵੀ ਲਿਖਾਈ।
ਕਿੰਨਾ ਟਾਈਮ ਹੋ ਗਿਆ ਜੀ?
ਇਹ ਹੋਈ 4 ਕੋਈ ਲਿਖਾਈ ਸੀ।
4 ਵਜੇ ਲਗਾਈ ਹੈ ਤਾਂ ਟਾਈਮ ਵੀ ਹੁਣ ਕਾਫੀ ਹੋ ਚੁੱਕਿਆ ਵਾ, ਹਾਲੇ ਤੱਕ ਵੀ ਨਹੀਂ ਕੋਈ ਮੁਲਾਜ਼ਮ ਪਹੁੰਚਿਆ ਜੀ ਉਰੇ।
ਹਾਂਜੀ। ਅੱਜ 3 ਨੰਬਰੋਂ ਤਾਂ ਆਏ ਸੀ ਥਾਣੇਦਾਰ ਸਾਹਿਬ ਇੱਕ, ਉਹ ਕਹਿੰਦੇ ਇਹ ਵੀਡੀਓ ਸਾਰੀ ਚੈੱਕ ਕਰਦੇ ਪਏ ਆ ਵੀਡੀਓ ਚੈੱਕ ਕਰਕੇ ਤੁਹਾਨੂੰ ਦੱਸਦੇ ਆ।
ਅੱਛਾ ਜੀ।
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਘਰੇ ਗਿਆ ਸੀ ਜੀ 2 ਮਿੰਟ ਰੋਟੀ ਖਾਣ।
ਆਲੇ ਦੁਆਲੇ ਜਿਹੜੇ ਉਰੇ ਬੈਠੇ ਹੁੰਦੇ ਸੀ, ਉਹ ਕਿੱਥੇ ਸੀਗੇ?
ਆਲੇ ਦੁਆਲੇ ਇੱਥੇ ਦੁਕਾਨਾਂ ਦੋ ਤਿੰਨ ਹੈਗੀਆਂ, ਦੋ ਤਿੰਨ ਤੋਂ ਬੰਦ ਹੀ ਰਹਿੰਦੀਆਂ ਜੀ ਆਲੇ ਦੁਆਲੇ।
ਇੰਨੀ ਚਲਦੀ ਰੋਡ ਆ, ਫੇਰ ਵੀ ਨਹੀਂ ਇੱਦਾਂ ਦੇ ਹਾਲਾਤ ਹੋਣੇ ਤਾਂ ਲੁਧਿਆਣੇ ਸ਼ਹਿਰ 'ਚ ਡਰ ਦਾ ਮਾਹੌਲ ਨਹੀਂ ਹੈ?
ਮੈਂ ਕਿਹਾ ਡਰ ਦਾ ਪੂਰਾ ਮਾਹੌਲ ਹੈ ਜੀ, ਕਿਤੇ ਜਾ ਨਹੀਂ ਸਕਦੇ ਹੁਣ, ਕਿਤੇ ਆ ਨਹੀਂ ਸਕਦੇ। 5 ਮਿੰਟ ਹੁਣ ਕਿਤੇ ਨਾ ਕਿਤੇ ਜਾਣਾ ਪੈਂਦਾ ਲੋਕ ਲਾ ਕੇ, ਤੇ ਹੁਣ ਲੋਕ ਲਾ ਕੇ ਗਏ ਆ ਤੇ 5 ਮਿੰਟ ਬਾਅਦ ਹੀ ਚੋਰੀ ਹੋ ਗਈ ਹੈ।
ਹੂੰ।
ਅਸੀਂ ਇਹ ਰੋਟੀ ਖਾਣ ਗਏ, 5-7 ਮਿੰਟ ਬਾਅਦ ਕੋਈ ਬੰਦਾ ਇੱਥੇ ਪਹਿਲਾਂ ਖੜਾ ਜਾਂ ਕੋਈ ਦੇਖਦਾ ਪਿਆ ਸੀ ਇਹਨਾਂ ਨੂੰ, ਉਹ ਬੰਦੇ ਨੇ 5 ਮਿੰਟ ਲਾਏ, ਜਿਹੜੀ ਅੱਗੇ ਚੀਜ਼ ਸੀ ਚੱਕ ਕੇ ਨਿਕਲ ਗਿਆ।
ਥੋੜ੍ਹਾ।
ਅਸੀਂ ਸ਼ਿੰਗਾਰ ਚੌਂਕੀ ਗਏ ਸੀਗੇ, ਇੰਚਾਰਜ ਸਾਹਿਬ ਕੋਰਟ 'ਚ ਸੀਗੇ, ਐਚਆਰ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਬੰਦੇ ਭੇਜਤੇ ਸੀ। ਉਹ ਮੁੰਡੇ ਹੁਣ ਕੈਮਰੇ ਚੈੱਕ ਕਰ ਰਹੇ ਲਗਾਤਾਰ। ਪ੍ਰਸ਼ਾਸਨ ਤੋਂ ਪੂਰੇ ਫੜ ਕੇ ਦੇਵਾਂਗੇ ਬੰਦੇ, ਉਹਨਾਂ ਨੇ ਪੂਰਾ ਸਾਨੂੰ ਯਕੀਨ ਦਵਾਇਆ, ਬੰਦੇ ਫੜ ਕੇ ਦੇਵਾਂਗੇ ਤੇ ਇਹਨਾਂ ਦਾ ਮਾਲ ਬਰਾਮਦੀ ਕਰਾਵਾਂਗੇ।
ਅੱਛਾ ਜੀ, ਕਿੰਨੀ ਦੇਰ ਹੋ ਗਈ ਪੁਲਿਸ ਨੂੰ ਗੱਲ?
ਪੁਲਿਸ ਇੱਥੋਂ ਆ ਗਏ ਸੀ ਅੱਧੇ ਘੰਟੇ ਬਾਅਦ ਲਗਭਗ, ਪਰ ਉਹ ਹੁਣ ਲੱਗੇ ਹੋਏ ਕੈਮਰੇ ਚੈੱਕ ਕਰਨ, ਮੰਦਰ ਦੇ ਬਾਹਰ ਵੀ ਖੜੇ ਕੈਮਰੇ ਚੈੱਕ ਕਰ ਰਹੇ ਨੇ, ਮੈਂ ਉੱਥੋਂ ਹੀ ਆਇਆ ਵਾਂ।
ਕਿਸ ਤੁਹਾਡੇ ਵੱਲੋਂ ਕਿਸ ਤਰ੍ਹਾਂ ਸਾਥ ਦਿੱਤਾ ਜਾਏਗਾ ਇਹਨਾਂ ਦਾ?
ਅੱਗੇ
ਆਪਾਂ ਬਿਲਕੁਲ ਨਾਲ ਖੜੇ ਹਾਂ ਭਰਾ ਦੇ। ਐਸਐਚਓ ਨੂੰ ਵੀ ਕਹਿ ਦਿੱਤਾ ਵਾ ਵੀ ਜਿਹੜੀ ਚੋਰੀ ਜਿੱਦਾਂ ਬੰਦਾ ਇਹਨੂੰ ਬਰਾਮਦ ਕਰੋ ਤੇ ਅਸੀਂ ਮਾਲ ਇਹਨਾਂ ਦਾ ਬਰਾਮਦ ਕਰਾਉਣਾ ਵਾ। ਉਹ ਨਾਲ ਖੜੇ ਆ ਇਹਨਾਂ ਦੇ, ਮਾਲ ਬਰਾਮਦ ਕਰਾਉਣਾ।
ਬੰਦੇ ਕਿੰਨੇ ਬੰਦੇ ਆਏ, ਕਿੰਨੇ ਕਿੰਨੇ ਸੀ ਮੁੰਡੇ?
ਸਿੰਗਲ ਬੰਦਾ ਸੀਗਾ ਜੀ, ਉਹ ਕਿਤੇ ਪਹਿਲਾਂ ਰੈਕੀ ਰੁਕੀ ਕਰਦਾ ਹੋਣਾ ਵਾ, ਇਹ ਰੋਜ਼ ਰੋਟੀ ਖਾਣ ਜਾਂਦੇ ਨੇ, ਉਸ ਹਿਸਾਬ ਨਾਲ ਉਹਨੇ ਲੱਗ ਗਿਆ।
ਹੋਰ ਵੀ ਕੋਈ ਚੋਰੀ ਹੋਈ ਇਲਾਕੇ 'ਚ?
ਇੱਕ ਕਹਿੰਦੇ ਪਏ, ਮੈਂ ਗਿਆ ਨਹੀਂ ਹਜੇ ਉੱਧਰ, ਕਹਿੰਦੇ ਹਾਂ ਤੇ ਸ਼ਿੰਗਾਰ ਚੌਂਕੀ ਦੇ ਨਾਲ ਅੰਦਰ ਰੋਡ ਤੇ ਜਾ ਕੇ ਕਾਰਪੋਰੇਸ਼ਨ ਦੇ ਕੋਲ ਹੋਈ ਹੈ। ਤੇ ਮੈਂ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਸੀ ਹੁਣ ਵੀ ਦੁਬਾਰਾ, ਉਹ ਕਹਿੰਦੇ ਮੈਂ ਆ ਕੇ ਉੱਥੇ ਖੜਾ, ਮੈਂ ਹੁਣ ਤੁਹਾਡੇ ਕੋਲ ਦੁਬਾਰਾ ਆ ਰਿਹਾ ਮੈਂ, ਤੇ ਆਪਾਂ ਬੰਦਾ ਬਰਾਮਦ ਕਰਾਂਗੇ, ਹਰ ਹਾਲਤ 'ਚ ਬੰਦਾ ਪੂਰਾ ਟਰੇਸ ਕਰਾਂਗੇ ਇਹਨੂੰ।
ਇੱਥੇ ਜੀ ਆਪਣੇ ਮਨਜੀਤ ਸਿੰਘ ਦੀ ਦੁਕਾਨ ਆ ਸੁਨਿਆਰੇ ਦੀ।
ਚੋਰੀ ਹੋਈ ਆ। ਹੂੰ।
ਉਹ ਉੱਥੇ ਨਾ ਕੋਈ ਚੋਰੀ, ਉਹਦੇ ਵਿੱਚ ਸਮਾਨ ਚਲਿਆ ਗਿਆ ਉਹਦਾ, ਚਾਂਦੀ ਦਾ ਸਮਾਨ ਚਲਿਆ ਗਿਆ,
ਕਿਹੜਾ ਸਮਾਨ ਗਿਆ?
ਅੱਛਾ ਜੀ।
ਕੋਈ ਚੈਨੀਆਂ ਵਗੈਰਾ ਨੇ। ਅਤੇ ਉਸ ਸੰਬੰਧੀ ਅਸੀਂ CCTV ਕੈਮਰੇ ਦੇ ਫੋਟੋਆਂ ਖੰਗਾਲ ਰਹੇ ਹਾਂ। ਉਹਦੇ ਵਿੱਚ ਕੋਈ ਸ਼ੱਕੀ ਵਿਅਕਤੀ ਇੱਕ ਦਿਖਦਾ।
ਕਿੰਨੇ ਵਜੇ ਦਾ ਟਾਈਮ ਸੀ ਇਹ?
ਇਹ ਕੋਈ 2:45 ਵਜੇ ਦਾ ਟਾਈਮ ਸੀ।
ਤੁਹਾਨੂੰ ਕਦੋਂ ਇਤਲਾਹ ਮਿਲੀ?
ਸਾਨੂੰ ਜੀ ਤਕਰੀਬਨ 4 ਕੁ ਵਜੇ ਦਾ ਸਾਨੂੰ ਪਤਾ ਲੱਗਿਆ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਗਈ ਸੀਸੀਟੀਵੀ ਦੇ ਆਧਾਰ 'ਤੇ?
ਜੇ ਜਿਹੀ ਸੂਰਤ ਹੋਈ ਵੈਸੀ ਕਾਰਵਾਈ ਆਉਂਦੀ ਹੁੰਦੀ ਜਾਊਗੀ ਜੀ। ਫੋਟੋਆਂ ਖੰਗਾਲ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ।
ਪਰ ਸਰ, ਜੇ ਦੇਖਿਆ ਜਾਵੇ ਪ੍ਰਸ਼ਾਸਨ ਦਾ ਦਿਨ ਦਿਹਾੜੇ ਇਹਨਾਂ ਤੇ ਚੋਰਾਂ ਨੂੰ ਕੋਈ ਡਰ ਹੀ ਨਹੀਂ ਹੈਗਾ ਜੇ ਦੇਖਿਆ ਜਾਵੇ।
ਨਹੀਂ, ਪੁਲਿਸ ਆਪਦੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਜਿਵੇਂ ਜਿਹਾ ਜਿਹਾ ਸਮਾਂ ਆਉਂਦਾ, ਉਸ ਹਿਸਾਬ ਨਾਲ ਪੁਲਿਸ ਆਪਦਾ ਕੰਮ ਕਰ ਰਹੀ ਹੈ।
ਹੁਣ ਦੁਕਾਨਦਾਰ ਨੂੰ ਕੀ ਵਿਸ਼ਵਾਸ ਦਿਲਾ ਰਹੇ ਹੋ?
ਦੁਕਾਨਦਾਰ ਨੂੰ ਵਿਸ਼ਵਾਸ ਇਹ ਦਵਾ ਰਹੇ ਜੀ ਅਸੀਂ ਵੀ ਬੰਦਾ ਲੱਭ ਕੇ ਚੰਗੀ ਤਰ੍ਹਾਂ ਐਨ ਜੋ ਵਾਜਬ ਹੋ, ਜੋ ਚੀਜ਼ ਉਹ ਲੈ ਕੇ ਗਿਆ, ਉਹ ਆਪਾਂ ਉਹਦੀ ਬਰਾਮਦ ਕਰਾਵਾਂਗੇ
ਕਿੰਨੇ ਸੀਸੀਟੀਵੀ ਹੁਣ ਤੱਕ ਖੰਗਾਲ ਲਏ?
ਜੀ। ਇੱਕ ਇੱਕ ਹੀ ਸਾਨੂੰ ਹਜੇ ਪਤਾ ਲੱਗਿਆ, ਉਹਦੇ ਕੋਲ ਉਹਦੇ ਤੋਂ ਖੰਗਾਲ ਰਿਹਾ, ਅੱਗੇ ਦੇਖ ਰਹੇ ਹਾਂ ਕਿ ਕਿੱਧਰ ਨੂੰ ਕਿੱਧਰ ਨੂੰ ਜਾ ਰਿਹਾ ਉਹ। ਉਹਦਾ ਅਸੀਂ ਪੂਰਾ ਜੜ੍ਹ ਤੱਕ ਦਵਾਂਗੇ।
ਕੀ ਕਾਰਵਾਈ ਕਰੋਗੇ ਜੇ ਅਗਰ ਮਿਲ ਜਾਂਦਾ?
ਜਿਹੜੀ ਚੋਰੀ ਦੀ ਜੋ ਬਣਦੀ ਕਾਰਵਾਈ ਕਰਾਂਗੇ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।